ਕੰਟਰੋਲ ਵਗੈਰਾ ਨੇ ਇਹਦੀਆਂ, ਜੋਇਸਟਿਕ ਨੇ, ਥਰੋਟਲ ਨੇ ਤੇ ਰੇਸ ਵਗੈਰਾ ਨੇ, ਜੋ ਇਹਦੇ ਪੈਡਲ ਨੇ, ਇਹ ਸਾਰਾ ਇਹਦਾ ਮਕੈਨੀਕਲ ਸਿਸਟਮ ਆ ਸਾਰਾ, ਜੋ ਪਾਇਲਟ, ਮਤਲਬ ਦੋ ਪਾਇਲਟ ਇਹਨੂੰ ਚਲਾਉਂਦੇ ਸਨ। ਤੇ ਪਲੇਨ ਵਾ ਇਹ ਅਸਲ ਦੇ ਵਿੱਚ। ਹਾਂ, ਇਹ ਜਿਹੜਾ ਪਲੇਨ ਵਾ ਇਹ ਅਸਲ ਵਿੱਚ ਸਪੈਸ਼ਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਕਿ ਜਿਹੜੇ ਆਪਣੇ ਏਅਰਕ੍ਰਾਫਟ ਕੈਰੀਅਰ ਆ ਉਹਨਾਂ ਨੂੰ ਡੁਬਾਉਣ ਦੇ ਲਈ। ਇਹ ਇਹ ਟੋਰਪੀਡੋ ਬੰਬ ਨੇ, ਇਹ ਸਮੁੰਦਰ ਦੇ ਥੱਲੇ ਥੱਲੇ ਜਾ ਕੇ ਸ਼ਿਪਾਂ ਨੂੰ ਤਬਾਹ ਕਰ ਦਿੰਦੇ ਸਨ ਉਸ ਟਾਈਮ ਤੇ। ਇਹ ਉੱਨੀ ਸੌ ਅਠੱਤੀ ਤੋਂ ਤੇ ਇਹਨਾਂ ਨੇ ਇਹ ਦਿਖਾਇਆ ਹੋਇਆ ਸਾਰੇ ਇੰਜਣ, ਤੇ ਉੱਨੀ ਸੌ ਪੱਚੀ ਦਾ ਇੰਜਣ ਵਾ ਦੇਖੋ ਤੁਸੀਂ, ਤੇ ਸਾਢੇ ਪੰਦਰਾਂ ਸੌ ਪੱਚੀ ਹਾਰਸ ਪਾਵਰ ਦਾ ਇਹ ਇੰਜਣ ਵਾ ਦੇਖੋ ਤੁਸੀਂ। ਇਹਦੇ ਪਲੱਗ ਸੇਮ ਉਹੀ ਲੱਗੇ ਹੋਏ ਆ ਆਪਣੇ ਸਕੂਟਰਾਂ ਨੂੰ ਜਿਹੜੇ ਹੁੰਦੇ ਸੀਗੇ। ਤੇ ਆਹ ਜਿਹੜਾ ਆ ਇਹਨਾਂ ਨੇ ਜੈਟ ਇੰਜਣ ਨੂੰ ਦਿਖਾਇਆ ਹੋਇਆ ਕੱਟ ਕੇ ਕਿਵੇਂ ਇਹ ਕੰਮ ਕਰਦਾ। ਇਹਦੇ ਵਿੱਚ ਕੰਬਸ਼ਨ ਚੈਂਬਰ ਤੋਂ ਲੈ ਕੇ ਫਿਊਲ ਇੰਜੈਕਟਰ ਸਾਰਾ ਕੁਝ ਦਿਖਾਇਆ ਹੋਇਆ। ਅਸਲ ਦੇ ਵਿੱਚ ਇਹ ਕੰਮ ਕਿਵੇਂ ਕਰਦਾ ਸਾਰਾ ਦੱਸਿਆ ਹੋਇਆ ਇਹਨਾਂ ਨੇ। ਤੇ ਆਹ ਵੀ ਇੱਕ ਵੱਡਾ ਜੈਟ ਇੰਜਣ ਵਾ। ਲੈਂਗਲੀ ਫਲਾਈਟ ਮਿਊਜ਼ੀਅਮ 'ਚ ਖੜੇ ਆ ਜੀ, ਤੇ ਅੱਜ ਤੁਹਾਨੂੰ ਦਿਖਾਵਾਂਗੇ ਪੁਰਾਣੇ ਜਹਾਜ਼ ਤੇ ਨਵੇਂ ਵੀ ਜਹਾਜ਼, ਘੱਟੋ ਘੱਟ ਸੌ ਸਾਲ ਪੁਰਾਣੇ, ਉੱਨੀ ਸੌ ਸੱਠ ਦੇ ਦਹਾਕੇ ਵਾਲੇ। ਤੇ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ, ਇਹ ਕੈਨੇਡੀਅਨ ਫੋਰਸ ਦਾ ਦਾ ਸਨੋਬਰਡ ਨਾਂ ਦਾ ਪਲੇਨ ਵਾ ਤੇ ਇਹ ਉੱਨੀ ਸੌ ਸੱਠ ਦਾ ਬਣਿਆ ਹੋਇਆ, ਸੀ ਟੀ ਇੱਕ ਸੌ ਚੌਦਾਂ ਮਾਡਲ ਵਾ ਇਹ ਜੀ। ਤੇ ਆਜੋ ਆਪਾਂ ਇਹਨੂੰ ਅੰਦਰੋਂ ਦੇਖਦੇ ਹਾਂ ਇਹਦੇ ਵਿੱਚ ਕੀ ਕੀ ਆ। ਤੇ ਇਹਦੀ ਕੈਨਪੀ ਖੁੱਲ ਚੁੱਕੀ ਆ ਤੇ ਆਪਾਂ ਇਹਦੇ ਵਿੱਚ ਬਹਿੰਦੇ ਆ ਤੇ ਦੇਖਦੇ ਆ ਇਹਦੇ ਕੰਟਰੋਲ ਵਗੈਰਾ ਕੀ ਨੇ। ਤੇ ਆ ਜਾਓ। ਤੇ ਕਾਫੀ ਇਹਦਾ ਕੰਪਲੀਕੇਟ ਜਿਹਾ ਕੰਮ ਲੱਗਦਾ, ਤੇ ਇਹਦੀਆਂ ਐਟੀਟਿਊਡ ਵਾਲੀਆਂ ਸੂਈਆਂ ਨੇ, ਲੈਵਲ ਨੇ, ਟਰਨ ਕੋਆਰਡੀਨੇਟਰ ਨੇ, ਜੋ ਵੀ ਇਹਦਾ ਕੰਟਰੋਲ ਵਾ। ਤੇ ਆ ਇਹਦੀ ਰੇਸ ਵਾ, ਤੇ ਆ ਇਹਦੇ ਰੈੱਡ ਰਡਰ ਪੈਡਲ ਨੇ ਥੱਲੇ, ਤੇ ਬਾਕੀ ਇਹਦੀਆਂ ਨੇਵੀਗੇਸ਼ਨ ਲਾਈਟਾਂ ਵਗੈਰਾ ਨੇ ਜੋ ਵੀ ਆ, ਜਿਹੜੀਆਂ ਲਾਈਟਾਂ ਬਾਹਰ ਜਗਦੀਆਂ ਹੁੰਦੀਆਂ। ਤੇ ਕਾਫੀ ਕੰਟਰੋਲ ਵੀ ਇਹਦੇ ਬਹੁਤ ਜ਼ਿਆਦਾ ਨੇ ਤੇ ਬਟਨ ਵਗੈਰਾ ਕਾਫੀ ਨੇ। ਤੇ ਆਜੋ ਆਪਾਂ ਬਾਕੀ ਹੋਰ ਦੇਖਦੇ ਹਾਂ ਜਹਾਜ਼। ਇਹਦੇ ਪਰ ਨੇ, ਇਹ ਇਹਦੇ ਫਿਊਲ ਟੈਂਕ ਨੇ, ਤੇਲ ਇਹਨਾਂ ਦੇ ਵਿੱਚ ਹੁੰਦਾ ਇਹ। ਤੇ ਆਜੋ ਅੱਗੇ ਤੇ ਬਾਕੀ ਦੇਖਦੇ ਹਾਂ ਕਿਹੜੇ ਕਿਹੜੇ ਹੋਰ ਮਾਡਲ ਨੇ। ਤੇ ਮਿਊਜ਼ੀਅਮ ਵਾਲਿਆਂ ਨੇ ਕਾਫੀ ਪਲੇਨ ਖੜੇ ਕੀਤੇ ਹੋਏ ਆ ਇੱਥੇ। ਤੇ ਉੱਨੀ ਸੌ ਤਰਤਾਲੀ ਦਾ ਇਹ ਇਹ ਪਲੇਨ ਨੂੰ ਸੈਕੰਡ ਵਰਲਡ ਵਾਰ ਵੇਲੇ ਇੰਗਲੈਂਡ ਵੱਲੋਂ ਯੂਜ਼ ਕੀਤਾ ਗਿਆ ਸੀਗਾ ਹਿਟਲਰ ਦੇ ਖਿਲਾਫ। ਤੇ ਇਹਦੇ ਵੀ ਆਹ ਬੰਬ ਵਗੈਰਾ ਇੱਥੇ ਲੱਗ ਜਾਂਦੇ ਆ ਇਹਦੇ, ਮਤਲਬ ਲੜਾਈ ਵਾਲਾ ਇਹ ਪਲੇਨ ਵਾ। ਤੇ ਆ ਜਾਓ ਚੱਲਦੇ ਆ। ਤੇ ਆਹ ਹੈਗਾ ਇਹ ਟਰਾਂਸਪੋਰਟੇਸ਼ਨ ਕਰਨ ਲਈ ਆ ਫੌਜੀਆਂ ਨੂੰ, ਮਤਲਬ ਜਿਵੇਂ ਪੈਰਾਸ਼ੂਟ ਲਾ ਕੇ ਉੱਪਰੋਂ ਸਿੱਟਣ ਲਈ। ਤੇ ਦੋ ਇਹਦੇ ਇੰਜਣ ਨੇ ਤੇ ਇਹ ਬਣਿਆ ਹੋਇਆ ਹੈਗਾ ਉੱਨੀ ਸੌ ਤੀਹ ਦਾ ਮਾਡਲ ਵਾ ਇਹ, ਉੱਨੀ ਸੌ ਤੀਹ ਦਾ ਮਾਡਲ ਦੇਖੋ ਤੁਸੀਂ। ਤੇ ਆਜੋ ਆਪਾਂ ਇਹਦੇ ਵੀ ਵਿੱਚ ਜਾ ਕੇ ਦੇਖਦੇ ਹਾਂ ਕੀ ਕੀ ਆ। ਤੇ ਕੈਨੇਡੀਅਨ ਫੋਰਸ ਵੱਲੋਂ ਇਹ ਯੂਜ਼ ਕੀਤਾ ਗਿਆ ਸੀਗਾ। ਤੇ ਆਜੋ ਆਪਾਂ ਇਹਦੇ ਅੰਦਰ ਜਾ ਕੇ ਦੇਖਦੇ ਹਾਂ। ਤੇ ਸਾਰਾ ਐਲੂਮੀਨੀਅਮ ਦੀ ਬੋਡੀ ਆ ਇਹਦੀ। ਤੇ ਪੌੜੀ ਵਗੈਰਾ ਚੜ੍ਹਦੇ ਹਾਂ ਤੇ ਆਜੋ। ਤੇ ਫੌਜੀ ਇਹਦੇ ਵਿੱਚ ਜਦੋਂ ਫਿਰ ਕਿਸੇ ਦੁਸ਼ਮਣ ਦੇ ਏਰੀਏ ਦੇ ਵਿੱਚ ਜਾ ਕੇ ਇੱਥੋਂ ਛਾਲ ਮਾਰ ਦਿੰਦੇ ਸੀਗੇ। ਤੇ ਬਾਕੀ ਜਿਵੇਂ ਕਿ ਇਹਦੇ ਕੰਟਰੋਲ ਵਗੈਰਾ ਨੇ, ਇਹਦੀਆਂ ਜੋਇਸਟਿਕ ਨੇ, ਥਰੋਟਲ ਨੇ ਤੇ ਰੇਸ ਵਗੈਰਾ ਨੇ, ਜੋ ਇਹਦੇ ਪੈਡਲ ਨੇ, ਸਾਰਾ ਇਹਦਾ ਮਕੈਨੀਕਲ ਸਿਸਟਮ ਆ ਸਾਰਾ, ਜੋ ਪਾਇਲਟ, ਮਤਲਬ ਦੋ ਪਾਇਲਟ ਇਹਨੂੰ ਚਲਾਉਂਦੇ ਸਨ। ਤੇ ਦੇਖਦੇ ਹਾਂ ਤੇ ਆਜੋ ਆਪਾਂ ਉਧਰ ਦਿਖਾਉਂਦੇ ਆ ਜਹਾਜ਼ ਦੇ ਕੁਛ ਇਹਨਾਂ ਨੇ ਇੰਜਣ ਵਗੈਰਾ ਇੱਥੇ ਰੱਖੇ ਹੋਏ ਨੇ, ਇਹਨਾਂ ਨੇ ਵੱਢ ਕੇ ਦਿਖਾਇਆ ਹੋਇਆ। ਤੇ ਆ ਜਿਵੇਂ ਜੈਟ ਇੰਜਣ ਵਾ, ਇਹਨਾਂ ਨੇ ਕੱਟ ਕੇ ਦਿਖਾਇਆ ਹੋਇਆ, ਯੂ ਐਸ ਦਾ ਬਣਿਆ ਹੋਇਆ। ਤੇ ਅਠਾਈ ਉੱਨੀ ਸੌ ਬਤਾਲੀ ਉਣੰਜਾ ਦੇ ਟਾਈਮ ਤੇ ਇਹੋ ਜਿਹੇ ਇੰਜਣ ਹੋਇਆ ਕਰਦੇ ਸਨ, ਰੇਡੀਐਂਟ ਇੰਜਣ ਇਹਨੂੰ ਕਹਿੰਦੇ ਆ। ਤੇ ਜਿਵੇਂ ਪ੍ਰੋਪੈਲਰ ਵਗੈਰਾ ਲੱਗੇ ਹੋਏ ਨੇ ਇਹਨਾਂ ਨੂੰ। ਤੇ ਆਜੋ ਆਪਾਂ ਚੱਲਦੇ ਹਾਂ ਇੱਧਰਲੇ ਪਾਸੇ, ਹੋਰ ਦੇਖਦੇ ਹਾਂ। ਇਹ ਵੀ ਇੱਕ ਮਿਲਟਰੀ ਲੜਾਈ ਵਾਲਾ ਪਲੇਨ ਆ। ਤੇ ਇੱਕ ਆ ਇੰਜਣ ਪਿਆ, ਰੇਡੀਐਂਟ ਇੰਜਣ, ਸਾਢੇ ਪੰਜ ਸੌ ਹਾਰਸ ਪਾਵਰ ਦਾ ਇਹ ਇੰਜਣ ਵਾ, ਇਹਨਾਂ ਨੇ ਇੱਥੇ ਕੱਢ ਕੇ ਰੱਖਿਆ ਹੋਇਆ। ਸੇਮ ਇਸੇ ਜਹਾਜ਼ ਦਾ ਇੰਜਣ ਵਾ ਇਹ। ਤੇ ਆਜੋ, ਪ੍ਰੋਪੈਲਰ ਵਗੈਰਾ ਕਾਫੀ ਵੱਡਾ ਪਲੇਨ ਵਾ ਇਹ ਅਸਲ ਦੇ ਵਿੱਚ। ਹਾਂ, ਇਹ ਜਿਹੜਾ ਪਲੇਨ ਵਾ ਇਹ ਅਸਲ ਵਿੱਚ ਸਪੈਸ਼ਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਕਿ ਜਿਹੜੇ ਆਪਣੇ ਏਅਰਕ੍ਰਾਫਟ ਕੈਰੀਅਰ ਆ ਉਹਨਾਂ ਨੂੰ ਡੁਬਾਉਣ ਦੇ ਲਈ। ਇਹ ਇਹ ਟੋਰਪੀਡੋ ਬੰਬ ਨੇ, ਇਹ ਸਮੁੰਦਰ ਦੇ ਥੱਲੇ ਥੱਲੇ ਜਾ ਕੇ ਸ਼ਿਪਾਂ ਨੂੰ ਤਬਾਹ ਕਰ ਦਿੰਦੇ ਸਨ ਉਸ ਟਾਈਮ ਤੇ। ਇਹ ਉੱਨੀ ਸੌ ਅਠੱਤੀ ਤੋਂ ਅਠੱਤੀ ਦਾ ਮਾਡਲ ਵਾ ਇਹ, ਤੇ ਬਣਿਆ ਹੋਇਆ ਇੰਗਲੈਂਡ ਦਾ ਬਣਿਆ ਹੋਇਆ। ਤੇ ਇਹ ਅਸਲ ਵਿੱਚ ਨਾ ਇੰਗਲੈਂਡ ਦੀ ਮਿਲਟਰੀ ਵੱਲੋਂ ਹਿਟਲਰ ਦੇ ਖਿਲਾਫ ਇਹਨੂੰ ਯੂਜ਼ ਕੀਤਾ ਗਿਆ ਸੀ ਉਸ ਟਾਈਮ ਦੇ ਉੱਤੇ। ਦੇਖੋ ਤੁਸੀਂ, ਤੇ ਕਾਫੀ ਵੱਡਾ ਆ। ਤੇ ਟਾਇਰ ਦੇਖੋ ਤੁਸੀਂ ਕਿੱਡੇ ਕਿੱਡੇ ਵੱਡੇ। ਇੱਕ ਆ ਇਹਨਾਂ ਨੇ ਇੱਕ ਜੈਟ ਇੰਜਣ ਇੱਥੇ ਰੱਖਿਆ ਹੋਇਆ ਵੈਸੇ ਹੀ ਸ਼ੋਅ ਲਈ। ਅਸਲ ਵਿੱਚ ਇਹ ਜਨਰਲ ਇਲੈਕਟ੍ਰਿਕ ਦਾ ਬਣਿਆ ਹੋਇਆ, ਜੀ ਦਾ। ਤੇ ਤੇ ਆ ਜਾਓ, ਇਹ ਵੀ ਇੱਕ ਲੜਾਕੂ ਜਹਾਜ਼ ਆ, ਬੜਾ ਤਿੱਖਾ ਮੂਹਰਿਓਂ। ਸੀ ਐਕਸ ਚਾਰ ਇਹ ਕੈਨੇਡੀਅਨ ਫੋਰਸ ਵੱਲੋਂ ਯੂਜ਼ ਕੀਤਾ ਗਿਆ ਸੀਗਾ ਏਅਰ ਸ਼ੋਅ ਵਗੈਰਾ ਦੇ ਵਿੱਚ। ਜੋ ਵੀ ਆ ਇਹਦੇ ਸਾਰੇ ਜੋ ਵੀ ਕੰਟਰੋਲ ਨੇ, ਥਰੋਟਲ ਨੇ, ਵਿਚਾਲਿਓਂ ਸਾਰਾ ਕੰਟਰੋਲ ਹੁੰਦਾ ਤੇ ਉੱਪਰ ਦੂਜੇ ਪਾਸੇ ਇਹਦੀ ਇਹਦੀ ਰੇਸ ਵਗੈਰਾ ਨੇ, ਇੱਧਰ ਮੀਟਰ ਵਗੈਰਾ ਸੂਈਆਂ ਨੇ। ਤੇ ਆਹ ਹੈਗੀ ਇਹਦੀ ਇਜੈਕਸ਼ਨ ਸੀਟ, ਜੇ ਕਿਤੇ ਕੋਈ ਗੱਲਬਾਤ ਹੋ ਜਾਵੇ ਤਾਂ ਪਾਇਲਟ ਇਹਦੇ ਵਿੱਚੋਂ ਇਹ ਸੀਟ ਸਣੇ ਬਾਹਰ ਨਿਕਲ ਸਕਦਾ ਸੀ ਪੈਰਾਸ਼ੂਟ ਨਾਲ। ਤੇ ਆ ਜਾਓ ਅੱਗੇ। ਆ ਇੱਕ ਇਹਨਾਂ ਨੇ ਇੱਕ ਆ ਇਹਨਾਂ ਨੇ ਲਾਇਆ ਹੋਇਆ ਜਹਾਜ਼ ਦਾ ਮੂੰਹ ਜਿਹਾ ਕੱਟ ਕੇ, ਐਵੇਂ ਵੱਢ ਕੇ ਲਾਇਆ ਹੋਇਆ ਲੈ ਸ਼ੋਅ ਵਾਸਤੇ। ਆ ਜਾਓ ਅੱਗੇ। ਹਾਂਜੀ, ਆ ਚੁੱਕੇ ਆ ਜੀ ਜਹਾਜ਼ਾਂ ਦੀ ਸ਼ਾਪ ਦੇ ਵਿੱਚ, ਜਿੱਥੇ ਜਹਾਜ਼ਾਂ ਦਾ ਸਾਰਾ ਕੰਮਕਾਰ ਹੁੰਦਾ ਸੀਗਾ। ਤੇ ਇਹਨਾਂ ਨੇ ਦਿਖਾਇਆ ਹੋਇਆ ਸਾਰੇ ਇੰਜਣ, ਤੇ ਉੱਨੀ ਸੌ ਪੱਚੀ ਦਾ ਇੰਜਣ ਵਾ ਦੇਖੋ ਤੁਸੀਂ, ਤੇ ਸਾਢੇ ਪੰਦਰਾਂ ਸੌ ਪੱਚੀ ਹਾਰਸ ਪਾਵਰ ਦਾ ਇਹ ਇੰਜਣ ਵਾ ਦੇਖੋ ਤੁਸੀਂ। ਇਹਦੇ ਪਲੱਗ ਸੇਮ ਉਹੀ ਲੱਗੇ ਹੋਏ ਆ ਆਪਣੇ ਸਕੂਟਰਾਂ ਨੂੰ ਜਿਹੜੇ ਹੁੰਦੇ ਸੀਗੇ ਚੇਤਕ ਬਜਾਜ ਨੂੰ। ਤੇ ਆਹ ਕਾਫੀ ਇੰਜਣ ਨੇ, ਉੱਨੀ ਸੌ ਉਨੱਤੀ ਦਾ ਇੰਜਣ ਵਾ, ਰੇਡੀਐਂਟ ਇੰਜਣ। ਤੇ ਆਹ ਜਿਹੜੇ ਆ ਹੌਰੀਜ਼ੌਂਟਲੀ ਇੰਜਣ ਨੇ ਸਾਰੇ, ਚਾਰ ਸੌ ਹਾਰਸ ਪਾਵਰ ਦਾ ਇੰਜਣ ਵਾ ਚੱਕਰਾ ਜਿਹਾ ਦੇਖੋ ਤੁਸੀਂ। ਉਸ ਟਾਈਮ ਤੇ ਵੀ ਉੱਨੀ ਸੌ ਵੀਹ ਪੱਚੀ ਦੇ ਵਿੱਚ ਕਿਹੋ ਜਿਹੇ ਇੰਜਣ ਹੋਇਆ ਕਰਦੇ ਸਨ। ਆ ਉਹ ਪਹਿਲਿਆਂ ਦੇ ਵਿੱਚ ਇਹ ਜੈਟ ਇੰਜਣ ਵਾ ਕਿਸੇ ਟਾਈਪ ਦਾ, ਉੱਨੀ ਸੌ ਇਕਤਾਲੀ ਬਤਾਲੀ ਦੇ ਵਿੱਚ ਸੈਕੰਡ ਵਰਲਡ ਵਾਰ ਦੇ ਲਾਗੇ ਛਾਗੇ ਇਹਨੂੰ ਇਨਵੈਂਟ ਕੀਤਾ ਗਿਆ ਸੀਗਾ ਇੰਗਲੈਂਡ ਵੱਲੋਂ। ਇਹਨਾਂ ਨੂੰ ਟਰਬੋ ਵਗੈਰਾ ਵੀ ਲੱਗੇ ਹੋਏ ਆ ਕਾਫੀ। ਤੇ ਆ ਜਾਓ ਇੱਧਰ ਤੇ ਦੇਖਦੇ ਆ ਕੀ ਆ, ਇਹਨਾਂ ਨੇ ਫਾਰੋ ਜਿਹਾ ਵੱਢ ਕੇ ਦਿਖਾਇਆ ਹੋਇਆ ਇੱਕ। ਤੇ ਆ ਜਾਓ ਤੇ ਚੱਲਦੇ ਆ ਅੱਗੇ। ਹਾਂਜੀ, ਅੰਦਰ ਆ ਚੁੱਕੇ ਆ ਹੁਣ। ਅੰਦਰ ਵੀ ਇਹਨਾਂ ਨੇ ਕਾਫੀ ਪਲੇਨ ਰੱਖੇ ਹੋਏ ਨੇ, ਜਿਵੇਂ ਰੋਲ ਰੋਇਸ ਦਾ ਇੰਜਣ ਵਾ ਤੇ ਜੈਟ ਇੰਜਣ ਵਾ, ਇਹ ਸਾਰਾ ਇਹਨਾਂ ਨੇ ਦਿਖਾਇਆ ਹੋਇਆ ਇਹਦੇ ਵਿੱਚ ਕੀ ਕੀ ਆ ਤੇ ਕਿਵੇਂ ਇਹਦੀਆਂ ਸਾਰੀਆਂ ਫਿਊਲ ਨੋਜ਼ਲਾਂ ਵਗੈਰਾ ਜੋ ਵੀ ਹੈ, ਜਿਵੇਂ ਵੀ ਕੰਮ ਕਰਦਾ ਸਾਰਾ ਸਿਸਟਮ ਹੈਗਾ। ਤੇ ਇਹ ਟਾਈਟੇਨੀਅਮ ਦਾ ਬਣੇ ਹੋਏ ਨੇ ਸਾਰੇ ਜਿੰਨੇ ਵੀ ਆ। ਉੱਨੀ ਸੌ ਉਨੱਤੀ ਤੀਹ ਦਾ ਇੰਜਣ ਵਾ ਛੋਟਾ ਜਿਹਾ ਇੱਕ। ਬਾਕੀ ਆ ਆ ਇਹਨਾਂ ਨੇ ਦਿਖਾਏ ਹੋਏ ਆ ਬੰਬ ਰੈਕ ਵਾ ਜਹਾਜ਼ਾਂ ਦੇ, ਜਿਹੜੇ ਪਰਾਂ ਦੇ ਉੱਤੇ ਲੱਗਦੇ ਸਨ ਬੰਬ ਸਿੱਟਣ ਲਈ। ਇਹ ਰੈਕ ਨਾਲ ਕਿੱਦਾਂ ਪਾਇਲਟ ਇਹਨੂੰ ਕੰਟਰੋਲ ਕਰਦਾ ਸੀਗਾ ਤੇ ਸਿੱਟ ਦਿੰਦਾ ਸੀ ਥੱਲੇ। ਤੇ ਆਹ ਉੱਪਰ ਵੀ ਇਹਨਾਂ ਨੇ ਕਾਫੀ ਟੰਗੇ ਹੋਏ ਆ ਜਹਾਜ਼। ਤੇ ਆ ਪੱਖਾ ਦੇਖੋ ਤੁਸੀਂ ਕਿੱਡਾ ਮਜ਼ਬੂਤ ਵਾ, ਟਾਈਟੇਨੀਅਮ ਦੇ ਬਣੇ ਹੋਏ ਨੇ ਸਾਰੇ। ਤੇ ਆ ਜਾਓ ਆਪਾਂ ਹੁਣ ਆਹ ਸਾਈਕਲ ਵਾ, ਮਿਲਟਰੀ ਵਾਲੇ ਯੂਜ਼ ਕਰਦੇ ਸੀਗੇ, ਇਹਦਾ ਭਾਰ ਕਾਫੀ ਹਲਕਾ ਸੀ, ਇਹਨੂੰ ਚੱਕ ਕੇ ਲੈ ਜਾਂਦੇ ਸੀਗੇ ਜਿੱਥੇ ਵੀ ਜਾਂਦਾ। ਤੇ ਗਨ ਵੀ ਲੱਗੀ ਹੁੰਦੀ ਸੀ ਦੇਖੋ ਤੁਸੀਂ ਉਸ ਟਾਈਮ ਤੇ।
ਆ ਜਾਓ ਅੱਗੇ। ਦੇਖੋ ਪਲੇਨ ਦੇਖੋ ਤੁਸੀਂ, ਇਹਨਾਂ ਨੇ ਸਾਰਾ ਹੀ ਇਹਨੂੰ ਪਾੜ ਕੇ ਦਿਖਾਇਆ ਹੋਇਆ, ਵਿਜ਼ੀਬਲ ਕੀਤਾ ਹੋਇਆ ਇਹਦੇ ਵਿੱਚ ਕੀ ਕੀ ਆ ਸਾਰਾ ਜੋ ਵੀ ਆ। ਇਹਨਾਂ ਨੇ ਇਹਦੀ ਬੋਡੀ ਲਾਈ ਹੋਈ ਆ ਸਾਰੀ, ਕੀ ਕਿਵੇਂ ਇਹਦੇ ਕੰਟਰੋਲ ਕੰਮ ਦੇ ਆ, ਸਾਰੀਆਂ ਇਹਦੀਆਂ ਜੋ ਵੀ ਲਾਈਨ ਨੇ ਸਾਰੀਆਂ ਦਿਖਾਈਆਂ ਹੋਈਆਂ। ਆਹ ਦੇਖੋ ਬੀ ਟਵੈਲਵ ਇੰਜਣ ਵਾ, ਇਹ ਇੰਗਲੈਂਡ ਦਾ ਬਣਿਆ ਹੋਇਆ, ਇਹ ਰੋਲ ਰੋਇਸ ਦਾ। ਦੇਖੋ ਤੁਸੀਂ ਕਿੱਡਾ ਵੱਡਾ ਇੰਜਣ ਆ ਜਹਾਜ਼ ਦਾ, ਉੱਨੀ ਸੌ ਤੀਹ ਦੇ ਲਾਗੇ ਛਾਗੇ ਦਾ ਬਣਿਆ ਹੋਇਆ ਇਹ। ਆ ਵੀ ਆ ਇੱਕ ਬੀ ਟਵੈਲਵ। ਤੇ ਆਹ ਹੈਗੀ ਪਾਇਲਟ ਦੀ ਵਰਦੀ, ਦੇਖੋ ਤੁਸੀਂ। ਉਸ ਟਾਈਮ ਤੇ ਪਾਇਲਟ ਉੱਨੀ ਸੌ ਪੰਤਾਲੀ ਚਾਲੀ ਦੇ ਲਾਗੇ ਛਾਗੇ ਸੈਕੰਡ ਵਰਲਡ ਵਾਰ ਵੇਲੇ ਇਹੋ ਜਿਹੀ ਵਰਦੀ ਪਾਉਂਦੇ ਸਨ ਉਸ ਟਾਈਮ ਤੇ। ਇਹਨਾਂ ਨੇ ਆਹ ਸਾਰੇ ਇੰਜਣ ਕੱਟ ਕੇ ਦਿਖਾਏ ਹੋਏ ਆ ਤੇ ਕਿਵੇਂ ਕੰਮ ਕਰਦਾ। ਰੇਡੀਐਂਟ ਇੰਜਣ ਵਾ ਇਹ, ਦੇਖੋ ਤੁਸੀਂ। ਇਹਦੀ ਹਾਰਸ ਪਾਵਰ ਹੈਗੀ ਪੱਚੀ ਸੌ ਹਾਰਸ ਪਾਵਰ ਦਾ ਇੰਜਣ ਵਾ ਇਹ, ਦੇਖੋ ਤੁਸੀਂ। ਤੇ ਆ ਜਾਓ ਅੱਗੇ। ਤੇ ਇਹਨਾਂ ਨੇ ਆ ਦਿਖਾਈਆਂ ਹੋਈਆਂ ਜਹਾਜ਼ ਦੀਆਂ ਸੂਈਆਂ ਸਾਰੀਆਂ ਜਿਹੜੀਆਂ ਵੀ ਹੈਗੀਆਂ, ਸੂਈਆਂ ਵਗੈਰਾ, ਛੇ ਸੂਈਆਂ ਹੁੰਦੀਆਂ ਪੌਂਟਡ ਜੋ ਵੀ ਆ। ਆ ਬਾਕੀ ਛੋਟੇ ਮਾਡਲ ਨੇ। ਤੇ ਆਹ ਜਿਹੜਾ ਆ ਇਹਨਾਂ ਨੇ ਜੈਟ ਇੰਜਣ ਨੂੰ ਦਿਖਾਇਆ ਹੋਇਆ ਕੱਟ ਕੇ ਕਿਵੇਂ ਇਹ ਕੰਮ ਕਰਦਾ, ਇਹਦੇ ਵਿੱਚ ਕੰਬਸ਼ਨ ਚੈਂਬਰ ਤੋਂ ਲੈ ਕੇ ਫਿਊਲ ਇੰਜੈਕਟਰ ਸਾਰਾ ਕੁਝ ਦਿਖਾਇਆ ਹੋਇਆ। ਅਸਲ ਦੇ ਵਿੱਚ ਇਹ ਕੰਮ ਕਿਵੇਂ ਕਰਦਾ ਸਾਰਾ ਦੱਸਿਆ ਹੋਇਆ ਇਹਨਾਂ ਨੇ। ਤੇ ਆਹ ਵੀ ਇੱਕ ਵੱਡਾ ਜੈਟ ਇੰਜਣ ਵਾ ਹਾਰਵਰਡ ਕੰਪਨੀ ਦਾ, ਤੇ ਇਹ ਵੀ ਇਹਨਾਂ ਨੇ ਕੱਟ ਕੇ ਦਿਖਾਇਆ ਹੋਇਆ ਇਹ ਸਾਰਾ ਹੀ ਜੈਟ ਇੰਜਣ ਕਿਵੇਂ ਕੰਮ ਕਰਦਾ, ਕੀ ਇਹਦੇ ਵਿੱਚ ਸਾਰਾ ਕੁਝ ਜੋ ਲੱਗਾ ਹੋਇਆ ਅੱਧਾ। ਤੇ ਇਹ ਆ ਜਾਓ ਹੁਣ ਅੱਗੇ, ਇੱਧਰ ਮਾੜਾ ਜਿਹਾ ਦਿਖਾਇਓ। ਇਹ ਅਸਲ ਦੇ ਵਿੱਚ ਨਾ ਫਸਟ ਵਰਲਡ ਵਾਰ ਵੇਲੇ ਪਾਇਲਟ ਇਹੋ ਜਿਹੀ ਵਰਦੀ ਪਾਉਂਦੇ ਸਨ, ਐਨਕਾਂ ਵੀ ਇਹੋ ਜਿਹੀਆਂ ਆਉਂਦੀਆਂ ਸੀ ਕਿਉਂਕਿ ਪਲੇਨ ਜਿਹੜੇ ਹੁੰਦੇ ਸੀ ਉਹ ਓਪਨ ਹੁੰਦੇ ਸੀਗੇ, ਬੰਦ ਨਹੀਂ ਹੁੰਦੇ ਸੀਗੇ, ਹਵਾ ਬਹੁਤ ਚੱਲਦੀ ਹੁੰਦੀ ਸੀ। ਤੇ ਇਹ ਹੈਗੀ ਇਜੈਕਸ਼ਨ ਸੀਟ, ਇਹਨਾਂ ਨੇ ਸਪੈਸ਼ਲ ਦਿਖਾਈ ਹੋਈ ਆ, Martin Bunker ejection seat C F hundred plane ਦਾ ਕੋਈ ਮਾਡਲ ਵਾ, ਉਹਦੀ ਸੀਟ ਵਾ। ਜੇ ਮੰਨ ਲਓ ਐਮਰਜੈਂਸੀ ਵੇਲੇ ਕਿਸੇ ਨੂੰ ਨਿਕਲਣਾ ਪੈ ਜਾਵੇ ਤਾਂ ਬਟਨ ਦੱਬ ਕੇ ਸਣੇ ਸੀਟ ਸਣੇ ਪੈਰਾਸ਼ੂਟ ਨਿਕਲ ਸਕਦਾ ਸੀਗਾ। ਤੇ ਆ ਜਾਓ, ਇਹ ਪਾਇਲਟਾਂ ਦੀਆਂ ਵਰਦੀਆਂ ਨੇ। ਤੇ ਆ ਜਾਓ, ਆਹ ਪਲੇਨ ਆ ਜਿਹੜਾ, ਇਹਨੂੰ ਫਸਟ ਵਰਲਡ ਵਾਰ ਵੇਲੇ ਯੂਜ਼ ਕੀਤਾ ਗਿਆ ਸੀ ਜਰਮਨੀ ਦੇ ਖਿਲਾਫ। ਅਸਲ ਦੇ ਵਿੱਚ ਇਹ ਪਲੇਨ ਦੀ ਖਾਸੀਅਤ ਇਹ ਸੀਗੀ ਉਸ ਟਾਈਮ ਤੇ, ਕਿਉਂਕਿ ਇਹਦਾ ਇੱਕ ਓਪਨ ਸੀਗਾ, ਇੱਕ ਪਾਇਲਟ ਨਾਲ ਪਲੇਨ ਵੀ ਚਲਾਉਂਦਾ ਸੀ, ਨਾਲ ਗਨ ਵੀ ਚਲਾਉਂਦਾ ਸੀ। ਹੁਣ ਸੋਚਣ ਵਾਲੀ ਗੱਲ ਇਹ ਆ, ਜੇ ਗਨ ਚਲਾਉਂਦਾ ਸੀਗਾ ਤਾਂ ਗਨ ਇਹਦੇ ਵਿਚਾਲੇ ਲੱਗੀ ਹੋਈ, ਪ੍ਰੋਪੈਲਰ ਦੇ ਤੋੜ ਦਿੰਦਾ ਹੋਊਗਾ। ਨਹੀਂ, ਇੱਦਾਂ ਨਹੀਂ ਸੀਗਾ ਕਿ ਜਦੋਂ ਪ੍ਰੋਪੈਲਰ ਦੀ ਚੱਲਦੇ ਪ੍ਰੋਪੈਲਰ ਦੀ ਪੋਜੀਸ਼ਨ ਇੱਧਰਲੇ ਪਾਸੇ ਨੂੰ ਆਉਂਦੀ ਸੀ ਉਦੋਂ ਹੀ ਗੋਲੀ ਚੱਲਦੀ ਸੀ ਪ੍ਰੋਪੈਲਰ ਦੇ ਵਿੱਚ ਥਰੂ ਹੋ ਕੇ, ਪਰ ਪ੍ਰੋਪੈਲਰ ਨੂੰ ਟੱਚ ਨਹੀਂ ਕਰਦੀ ਸੀਗੀ। ਇਹ ਫਸਟ ਵਰਲਡ ਵੇਲੇ ਦਾ। ਤੇ ਇਹ ਇੱਕ ਸੌ ਵੀਹ ਕੁ ਦੀ ਸਪੀਡ, ਤੀਹ ਕੁ ਦੀ ਸਪੀਡ ਤੇ ਚੱਲਦਾ ਸੀਗਾ, ਇਹਦੀ ਟੌਪ ਸਪੀਡ ਸੀਗੀ ਜਿਹੜੀ। ਤੇ ਇਹਦੇ ਵਿੱਚ ਸੱਠ ਕੁ ਹਾਰਸ ਪਾਵਰ ਦਾ ਛੋਟਾ ਜਿਹਾ ਇੱਕ ਇੰਜਣ ਸੀਗਾ ਉਸ ਟਾਈਮ ਤੇ। ਇਹ ਇਹ ਵੀ ਪਲੇਨ ਕਾਫੀ ਸਮੇਂ ਤੋਂ ਅੱਗੇ ਸੀਗਾ। ਦੇਖੋ ਤੁਸੀਂ, ਆ ਜਾਓ ਅੱਗੇ।
ਸਿੰਗਲ ਅਲਟਰਾਲਾਈਟ ਆ ਕਿਸੇ ਬੰਦੇ ਨੇ, ਦੇਖੋ ਤੁਸੀਂ, ਹੈਲੀਕਾਪਟਰ ਹੋਂਡਾ ਸਿਵਿਕ ਦਾ ਇੰਜਣ ਲਾ ਕੇ ਇਹਨੂੰ ਬਣਾਤਾ। ਦੇਖ ਲਓ, ਕਿਸੇ ਬੰਦੇ ਵੱਲੋਂ ਬਣਾਇਆ ਗਿਆ। ਦੇਖ ਲਓ ਤੁਸੀਂ, ਹੋਂਡਾ ਸਿਵਿਕ ਕਾਰ ਦਾ ਇੰਜਣ ਵਾ ਇਹਦੇ ਵਿੱਚ। ਤੇ ਆ ਜਾਓ, ਰੱਖਿਓ ਬਹੁਤ ਚਮਕਾ ਕੇ ਇਹਨਾਂ ਨੇ। ਦੇਖੋ, ਇਸ ਖਾਸ ਗੱਲ ਇਹ ਆ ਕਿ ਜਿਹੜੇ ਇਹ ਸਾਰੇ ਪਲੇਨ ਨੇ, ਇਹ ਅੱਜ ਵੀ ਵਰਕਿੰਗ ਕੰਡੀਸ਼ਨ 'ਚ ਆ ਤੇ ਇਹਨਾਂ ਨੂੰ ਉਡਾਉਂਦੇ ਨੇ ਏਅਰ ਸ਼ੋਅ ਦੇ ਉੱਤੇ। ਉੱਨੀ ਸੌ ਅਠਾਈ ਦਾ ਮਾਡਲ ਵਾ ਇਹ, ਉੱਨੀ ਸੌ ਇਕਤਾਲੀ ਦਾ ਮਾਡਲ ਵਾ ਇਹ। ਤੇ ਆ ਜਾਓ ਅੱਗੇ, ਉੱਨੀ ਸੌ ਤੀਹ ਦਾ ਇਹ ਪੈਸੇਂਜਰ ਪਲੇਨ ਵਾ। ਉਸ ਟਾਈਮ ਤੇ ਇੱਧਰ ਉੱਧਰ ਲੋਕਾਂ ਦੇ ਜਾਣ ਲਈ ਇਹੋ ਜਿਹੇ ਯੂਜ਼ ਕੀਤੇ ਜਾਂਦੇ ਸਨ। ਤੇ ਆ ਜਾਓ, ਤੇ ਉੱਨੀ ਸੌ ਪੈਂਤੀ ਵਾਕੋ ਨਾ ਕੰਪਨੀ ਨਾਂ ਦਾ। ਧੰਨਵਾਦ ਜੀ। ਤੇ ਸਾਰਾ ਮਿਊਜ਼ੀਅਮ ਆਪਾਂ ਦੇਖ ਚੁੱਕੇ ਹਾਂ ਜੀ, ਤੇ ਨਵੀਂ ਵੀਡੀਓ ਲੈ ਕੇ ਅਗਲਾ ਵਿਸ਼ੇ 'ਚ ਫੇਰ ਹਾਜ਼ਰ ਹੋਵਾਂਗੇ ਜੀ। ਧੰਨਵਾਦ।